ਭਗਵੰਤ ਸਿੰਘ ਮਾਨ, ਤਿੰਨ ਕਰੋੜ ਲੋਕਾਂ ਨੇ ਤੁਹਾਨੂੰ ਮੈਂਡੇਟ ਦਿੱਤਾ, ਉੱਠ ਸ਼ੇਰ ਬਣ। ਤੇਰੀ ਜ਼ਿੰਮੇਵਾਰੀ ਆ ਮੁੱਖ ਮੰਤਰੀ ਸਾਹਿਬ ਇਸ ਪੰਜਾਬ ਨੂੰ ਅੱਗ ਲੱਗਣ ਤੋਂ ਬਚਾਉਣੀ, ਇਸ ਗੁੰਡਾਗਰਦੀ ਤੋਂ ਨੰਗਾ ਨਾਚ ਨੂੰ ਬਚਾਉਣਾ। ਅਸੀਂ ਸਾਰੇ ਇਸ ਗੱਲ ਨਾਲ ਸਪੋਰਟ ਕਰਾਂਗੇ, ਪੰਜਾਬ ਨੂੰ ਅਸੀਂ ਬਰਬਾਦ ਹੋਣਾ ਨਹੀਂ ਚਾਹੁੰਦੇ। ਅਸੀਂ ਨਹੀਂ ਕਹਿੰਦੇ ਕਿਸੇ ਨੂੰ ਮਾਰੋ, ਕਿਸੇ ਨੂੰ ਕੇਸ ਕਰੋ, ਫੜੋ, ਚਾਹੇ ਅੰਮ੍ਰਿਤਪਾਲ ਹੀ ਹੋਵੇ, ਪਰ ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ ਰਹਿਣੀ ਚਾਹੀਦੀ ਹੈ। ਉਰੇ ਕਿਰਪਾਨਾਂ, ਗੁੰਡਿਆਂ, ਨੰਗਾ ਨਾਚ ਨਹੀਂ ਹੋਣਾ ਚਾਹੀਦਾ। ਤਿੰਨ ਕਰੋੜ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ। ਛੱਡੋ ਕਿਸੇ ਮੰਤਰੀਆਂ ਦੀ, ਐਮਐਲਏਆਂ ਦੀ ਗੱਲ, ਉਹ ਤਾਂ ਸਾਨੂੰ ਪਤਾ ਕਿੰਨੇ ਕੁ ਜਾਣ ਵਾਲੇ ਆ। ਪਰ ਮੁੱਖ ਮੰਤਰੀ ਭਗਵੰਤ ਮਾਨ, ਤੁਸੀਂ ਜ਼ਰੂਰ ਭਗਤ ਸਿੰਘ ਵਾਲੀ ਪੱਗ ਦਾ ਰੰਗ ਬੰਨ੍ਹਦੇ ਹੋ, ਤੁਹਾਤੋਂ ਬੜੀ ਆਸ ਆ। ਮਤ ਝੁਕੋ ਇਹ ਗੁੰਡਿਆਂ ਦੇ ਅੱਗੇ, ਮਤ ਝੁਕੋ ਇਹ ਗੁੰਡਿਆਂ ਦੇ ਅੱਗੇ, ਨਹੀਂ ਸਰ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ ਵੀ ਐਡਾ ਬੜਾ ਮੈਂਡੇਟ ਤੁਹਾਨੂੰ ਦਿੱਤਾ ਸੀ। ਉੱਠ ਕੇ ਆਪਣੀ ਪੰਜਾਬੀਆਂ ਵਾਲੀ ਗੱਲ ਕਰੋ, ਭਗਤ ਸਿੰਘ ਦੇ ਰੰਗ ਵਾਲੀ ਗੱਲ ਕਰੋ। ਜਿਹੜੇ ਵੀ ਇਹ ਦੇਸ਼ ਦੇ ਪੰਜਾਬ ਦੇ ਦੁਸ਼ਮਣ ਨੇ, ਇਹਨਾਂ ਨੂੰ ਸਿਰ ਨਾ ਚੱਕਣ ਦਿਓ, ਨਹੀਂ ਤੁਹਾਨੂੰ ਵੀ ਕੱਲ ਨੂੰ ਕੋਈ ਇਹ ਕਹਿ ਤਾਂ ਦਿੰਦੇ ਆ ਨਾ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ, ਕੋਈ ਉਹ ਸ਼ੇਰ ਵਰਗਾ ਕੋਈ ਜੰਮਣਾ ਨਹੀਂ, ਉਹ ਬੱਬਰ ਸ਼ੇਰ ਸੀ, ਉਹ ਇੱਕੋ ਹੀ ਸੀ। ਤੇ ਤੁਸੀਂ ਵੀ ਸ਼ੇਰ ਬਣ ਕੇ ਜ਼ਰੂਰ ਦਿਖਾਇਓ ਜੇ ਬੱਬਰ ਸ਼ੇਰ ਨਹੀਂ ਬਣ ਸਕਦੇ। ਉਹ ਤਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਬੇਅੰਤ ਸਿੰਘ ਸੀ, ਜਿਹੜਾ ਨੂੰ ਪਤਾ ਸੀ ਵੀ ਇਹੋ ਜਿਹੇ ਇਹੋ ਜਿਹੇ ਹਜ਼ਾਰ ਫਿਰਦੇ ਸੀ, ਅੰਮ੍ਰਿਤਪਾਲ ਵਰਗੇ ਹਜ਼ਾਰ, ਉਹ ਕੱਲਾ ਬੱਬਰ ਸ਼ੇਰ ਨਿਕਲ ਕੇ ਪੰਜਾਬ 'ਚ ਘੁੱਗ ਬਸਤੇ, ਪੰਜਾਬ 'ਚ ਗਿੱਧੇ ਭੰਗੜਿਆਂ ਦਾ ਪੰਜਾਬ ਲਿਆਤਾ, ਪਰ ਉਹ ਝੁਕਿਆ ਨਹੀਂ ਸੀ ਕਦੇ ਐਸੇ ਬੰਦਿਆਂ ਦੇ ਕਦੇ ਵੀ ਵੀ ਇਹ ਧਰਨੇ ਲਾ ਲੈਣਗੇ, ਇਹ ਕਿਸੇ ਚੀਜ਼ ਦਾ ਪਰਚਾ ਕੈਂਸਲ ਕਰਾ ਲੈਣਗੇ, ਉਹ ਕਦੇ ਨਹੀਂ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਉਹ ਜਾਨ ਹੁੰਦੀ ਆ। ਇੱਕ ਵਾਰ ਜਦੋਂ ਟੈਰਰਿਜ਼ਮ ਬਿਲਕੁਲ ਸਰਕਾਰ ਬਾਨਵੇਂ ਚ ਬਣੀ ਬਣੀ, ਇਹ ਲੁਧਿਆਣੇ ਜ਼ਿਲ੍ਹੇ ਦੀ ਗੱਲ ਆ, ਕਿਸੇ ਨੂੰ ਪੁੱਛ ਲਿਓ, ਇੱਕ ਪੁਲਿਸ ਦਾ ਇਸੇ ਤਰੀਕੇ ਦਾ ਕੋਈ ਟੈਰਰਿਸਟ ਨੂੰ ਫੜਨ ਐਨਕਾਊਂਟਰ ਚੱਲ ਰਿਹਾ ਸੀ। ਅੱਜ ਬੇਅਦਬੀ ਦੀ ਗੱਲ ਕਰਦੇ ਆ ਨਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਮੇਰੀ ਯਾਦ ਆ ਗਈ ਗੱਲ। ਇਹ ਹੁੰਦੀ ਆ ਰਾਜ ਦੀ ਗੱਲ, ਇਹ ਹੁੰਦੀ ਆ ਰਾਜੇ ਦੀ ਗੱਲ। ਜਦੋਂ ਉਦੋਂ ਕੋਈ ਕੈਮਰੇ ਨਹੀਂ ਸੀ, ਕੋਈ ਫੁਟੇਜ ਨਹੀਂ ਸੀ, ਪਰ ਇੱਕ ਪਿੰਡ ਵਾਲਿਆਂ ਨੇ ਕਿਹਾ ਵੀ ਜਦੋਂ ਇਸ ਟੈਰਰਿਸਟ ਨੂੰ ਫੜਨ ਜਾ ਕੇ ਐਸਐਚਓ ਜਾ ਰਿਹਾ ਸੀ ਗੁਰਦੁਆਰਾ ਸਾਹਿਬ 'ਚ, ਉਸ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਵੀ ਐਸਐਚਓ ਆ ਜਿਹੜਾ ਉਹ ਜੁੱਤੀਆਂ ਲੈ ਕੇ ਅੰਦਰ ਚਲਾ ਗਿਆ ਤੇ ਸਾਰਾ ਪਿੰਡ ਇਕੱਠਾ ਹੋ ਗਿਆ, ਨਾਰਾਜ਼ ਹੋ ਗਿਆ ਵੀ ਗੁਰੂ ਗੁਰਦੁਆਰੇ ਸਾਹਿਬ 'ਚ ਬੇਅਦਬੀ ਹੋਈ ਆ। ਤੇ ਸਰਦਾਰ ਬੇਅੰਤ ਸਿੰਘ ਜੀ ਨੇ ਇਹ ਗੱਲ ਐਲਾਨ ਕੀਤੀ ਵੀ ਮੈਂ ਉਸ ਪਿੰਡ ਆਉਂਗਾ, ਉਸ ਪਿੰਡ ਦੇ ਗੁਰਦੁਆਰਾ ਸਾਹਿਬ ਚ ਆਉਂਗਾ। ਬੜੇ ਲੋਕ ਇਸੇ ਤਰੀਕੇ ਇਕੱਠੇ ਹੋਏ, ਪਰ ਉਹ ਇਕੱਲੇ ਗਏ, ਐਜ਼ ਏ ਮੁੱਖ ਮੰਤਰੀ ਗੁਰਦੁਆਰੇ ਸਾਹਿਬ ਚ ਗਏ, ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਇਹ ਗੱਲ ਕਹੀ ਵੀ ਮੈਂ ਇੱਕ ਮੁੱਖ ਮੰਤਰੀ ਹੋ ਕੇ ਮੈਂ ਇਸ ਗੱਲ ਦੀ ਮਾਫੀ ਮੰਗਦਾ, ਜੇ ਸਾਡਾ ਪੁਲਿਸ ਵਾਲਾ ਕੋਈ ਐਸਐਚਓ ਕੋਈ ਅੰਦਰ ਗਿਆ, ਮੈਂ ਇਸ ਗੱਲ ਦੀ ਮਾਫੀ ਮੰਗਦਾ। ਪਰ ਨਾਲ ਦੀ ਨਾਲ ਇਹ ਯਕੀਨ ਦਿਵਾਇਆ ਵੀ ਮੇਰੇ ਰਾਜ 'ਚ ਅੱਜ ਤੋਂ ਬਾਅਦ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਪਿੰਡ ਵਾਲਿਓ, ਪੰਜਾਬ ਵਾਲਿਓ, ਕਿਸੇ ਗੁਰਦੁਆਰਾ ਸਾਹਿਬ ਪੰਜਾਬ 'ਚ ਕੋਈ ਵੀ ਕਿਸੇ ਦੀ ਜੁਰਤ ਨਹੀਂ ਹੋਊਗੀ। ਜੁੱਤੀ ਲੈ ਕੇ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਬੈਲਟ ਬੰਨ੍ਹ ਕੇ ਵੀ ਪੁਲਿਸ ਦਾ ਜਾਂ ਕੋਈ ਐਂਟਰ ਹੋ ਗਿਆ ਤੇ ਦੁਬਾਰਾ ਸਾਰੇ ਹੀ ਪਿੰਡ ਵਾਲੇ, ਪੰਜਾਬ ਵਾਲਿਆਂ ਨੇ ਉਸੇ ਵੇਲੇ ਉਹ ਧਰਨਾ ਖਤਮ ਕੀਤਾ ਤੇ ਲੋਕਾਂ ਨੇ ਮੁੱਖ ਮੰਤਰੀ ਦੀ ਗੱਲ ਮੰਨੀ ਤੇ ਉਹਨਾਂ ਨੇ ਰਾਜ ਕੀਤਾ, ਟੈਰਰਿਜ਼ਮ ਖਤਮ ਕੀਤਾ। ਪਰ ਕਿਸੇ ਵੀ, ਨਾ ਕਿਸੇ ਗੁਰਦੁਆਰੇ 'ਚ, ਨਾ ਕਿਸੇ ਸੰਤ ਮਹਾਂਪੁਰਸ਼ ਨੇ, ਨਾ ਕਿਸੇ ਹੋਰ ਨੇ ਕਦੇ ਉਹਨਾਂ ਤੇ ਕੋਈ ਵੀ ਇਲਜ਼ਾਮ ਨਹੀਂ ਲੱਗਿਆ ਸੀ ਤੇ ਨਾ ਕਿਸੇ ਦੀ ਜੁਰਤ ਸੀ ਵੀ ਉਹ ਸਰਕਾਰ ਦੇ ਉਲਟ ਉੱਠ ਕੇ ਖਾਲਿਸਤਾਨ ਦੀ ਜਾਂ ਦੂਜੀ ਗੱਲ ਕਰ ਲੇ। ਇਹ ਹੁੰਦਾ ਰਾਜ, ਇਹ ਹੁੰਦਾ ਲੋਕਾਂ ਦਾ ਮੈਂਡੇਟ, ਕਿਉਂਕਿ ਤੁਹਾਡੇ ਪਿੱਛੇ ਲੋਕਾਂ ਦੀ ਤਾਕਤ ਆ, ਤਿੰਨ ਕਰੋੜ ਲੋਕਾਂ ਦੀ ਤਾਕਤ। ਤੁਸੀਂ ਇਹੋ ਜਿਹੇ ਚੋਰ ਜਿਨ੍ਹਾਂ ਤੋਂ ਲੋਕ ਅੱਜ ਤੰਗ ਹੋਏ ਹੋਏ ਨੇ, ਜਿੱਥੇ ਜਾਂਦੇ ਨੇ ਅੰਨ੍ਹੇ ਵਾਹ ਕਿਰਪਾਨਾਂ ਨਾਲ ਵੱਢ ਦਿੰਦੇ ਨੇ, ਜਿੱਥੇ ਜਾਂਦੇ ਨੇ ਗੋਲੀਆਂ ਨਾਲ ਮਾਰ ਦਿੰਦੇ ਨੇ। ਇਹ ਅੰਮ੍ਰਿਤਪਾਲ ਵਰਗੇ ਜਵਾਕ ਪੰਜ ਰੌਂਦਾਂ ਵਾਲੀਆਂ ਤਿੰਨ ਸੌ ਪੰਦਰਾਂ ਪਤਾ ਨਹੀਂ ਦੋ ਬਾਰਾਂ ਬੋਰਾਂ ਚੱਕ ਕੇ ਤੁਹਾਨੂੰ ਡਰਾਈ ਜਾਂਦੇ ਆ। ਤੁਸੀਂ ਪੁਲਿਸ ਨੂੰ ਨਿਹੱਤਾ ਕਰਕੇ ਉਹਨਾਂ ਤੋਂ ਮਰਵਾਉਣਾ ਚਾਹੁੰਦੇ ਹੋ। ਉਹ ਪੰਜਾਬੀ ਨਹੀਂ, ਉਹ ਕਿਸੇ ਦੇ ਮਾਂ ਦੇ ਪੁੱਤ ਨਹੀਂ ਗੇ, ਉਹਨਾਂ ਦੇ ਸਿਰਾਂ ਤੇ ਪੱਗਾਂ ਨਹੀਂ ਗੀਆਂ। ਤੁਸੀਂ ਕੱਲ੍ਹ ਉਹ ਯੁਵਰਾਜ ਸਿੰਘ ਸਾਡਾ ਐਸਪੀ ਜਿਹੜਾ ਦੁਨੀਆ ਦਾ ਓਲੰਪੀਅਨ ਓਲੰਪੀਅਨ ਰਿਹਾ, ਉਹਦੇ ਤੁਸੀਂ ਨਿਹੱਤੇ ਦੇ ਸੋਟੀਆਂ ਮਾਰੀਆਂ, ਡੰਡਾ ਡੰਡੇ ਮਾਰੀਆਂ, ਜਿਹਦੀ ਅੱਖ ਪਹਿਲਾਂ ਨਿਗਾਹ ਚਲੀ ਗਈ ਸੀ। ਇੱਕ ਓਲੰਪੀਅਨ ਬਹੁਤ ਵੱਡੇ ਦਾ ਬੇਟਾ ਏ। ਤੁਸੀਂ ਯਾਰ ਕਰਨ ਕੀ ਲੱਗੇ ਹੋ? ਜਿਹਨੇ ਪੰਜਾਬ ਦਾ ਦੁਨੀਆ 'ਚ ਨਾਂ ਰੋਸ਼ਨ ਕੀਤਾ ਉਸ ਐਸਪੀ ਨੇ, ਜਿਹਦੇ ਉੱਤੇ ਤੁਸੀਂ ਕੱਲ੍ਹ ਤੁਸੀਂ ਡੰਡੇ ਭਰਾਏ, ਪਰ ਉਹਨੇ ਸੀ ਨਹੀਂ ਕੀਤੀ। ਤੁਸੀਂ ਪੰਜਾਬ ਦੇ ਦੁਸ਼ਮਣ ਹੋ ਗਏ। ਇਹ ਬਾਹਰੋਂ ਆ ਕੇ ਜਵਾਕ ਇਹ ਤੁਹਾਨੂੰ ਮਗਰ ਲਾਈ ਫਿਰਦਾ। ਤੁਸੀਂ ਸਾਰੇ ਸਿਆਣੇ ਬਿਆਣੇ ਮੈਂ ਦੇਖਿਆ, ਤੁਹਾਨੂੰ ਹੋਇਆ ਕੀ ਹੋਇਆ? ਤੁਸੀਂ ਆਪਣੇ ਪੰਜਾਬ ਨੂੰ ਅੱਜ ਕਿਹੜੀ ਟੌਪ ਪੋਸਟ ਆ ਦੁਨੀਆ 'ਚ ਜਿੱਥੇ ਪੰਜਾਬੀ ਨਹੀਂ ਬੈਠਾ? ਇਸ ਕਰਕੇ ਏਜੰਸੀਆਂ ਦੇਸ਼ ਮਗਰ ਲੱਗੇ ਨੇ ਵੀ ਇਹ ਸਿੱਖਾਂ ਨੂੰ, ਪੰਜਾਬੀਆਂ ਨੂੰ ਲੜਾਓ, ਦੱਬੋ। ਇਸ ਕਰਕੇ ਇਸ ਕਰਕੇ ਮੋਹਰਾ ਬਣਾ ਕੇ ਭੇਜਿਆ ਇਹ ਅੰਮ੍ਰਿਤਪਾਲ। ਇਹ ਮੈਨੂੰ ਚੈਲੰਜ ਕਰਦਾ, ਇਹ ਮੈਨੂੰ ਬੁਲਾਉਂਦਾ, ਮੈਂ ਤਾਂ ਤੁਰ ਪਿਆ ਸੀ। ਉਹ ਭਾਈ ਗੱਲ ਸੁਣ ਲੈ ਤੂੰ ਜਵਾਕਾ, ਐਂ ਚੈਲੰਜ ਮੈਨੂੰ ਕਰਤਾ ਸੀ ਇੱਥੇ ਜਿਹੜੇ ਕਿਸਾਨ ਯੂਨੀਅਨ ਦੇ ਨਾਲ ਅੱਤਵਾਦੀ ਬੈਠੇ ਸੀ ਖਾਲਿਸਤਾਨੀ, ਮੈਂ ਕੱਲਾ ਵਿਦਆਊਟ ਗਨਮੈਨ ਕਿਸੇ ਅਸਲੇ ਤੇ ਬਗੈਰ ਮੈਂ ਉੱਥੇ ਚਲਾ ਗਿਆ ਸੀ ਤੇ ਪੰਜ ਹਜ਼ਾਰ ਬੰਦਾ ਸੀ। ਮੈਂ ਕਿਹਾ ਮਾਰੋ ਲੈ, ਮਾਰ ਸਕਦੇ ਹੋ ਜੇ ਹਿੰਮਤ ਆ। ਤੇ ਜ਼ੋਰ ਲਾ ਲਿਆ ਪੰਜ ਹਜ਼ਾਰ ਨੇ, ਡਾਂਗਾ ਕੁੱਟ ਮਾਰ ਮੇਰੇ ਨਾਲ ਕਰਕੇ ਮੇਰੀ ਦਸਤਾਰ ਲਾਹੀ ਬੇ ਜਿੰਨੀ ਵੀ ਮੈਂ ਮੈਂ ਕਿਸ ਤੇ ਪਰਚਾ ਦਰਜ ਨਹੀਂ ਕਰਾਇਆ, ਪਰ ਪੰਜ ਹਜ਼ਾਰ ਤੋਂ ਨਹੀਂ ਮੈਂ ਮਰਿਆ, ਉਹ ਚੋਂ ਨਿਕਲ ਕੇ ਆਇਆ। ਤੇ ਇਸ ਕਰਕੇ ਤੂੰ ਮੈਨੂੰ ਗੱਲ ਕਰੇਂਗਾ? ਅਸੀਂ ਤਾਂ ਖੱਬੇ ਜਾਂ ਸੱਜੇ ਬੰਬ ਫੜਦੇ ਸੀ ਜਦੋਂ ਚੱਲਦੇ ਸੀ, ਤੇ ਬੰਦੂਕਾਂ ਵੀ ਇੰਨੀਆਂ ਨਾਲ ਪਈਆਂ ਜਿਹਦੇ ਅਸਲੇ ਗਿਣੇ ਨਹੀਂ ਜਾਂਦੀਆਂ ਬੰਦੂਕਾਂ ਵੀ ਉਹ ਚ ਪੈਂਦੀਆਂ ਕਿੰਨੀਆਂ ਏ। ਆ ਤੂੰ ਡੰਡੇ ਜੇ ਚੱਕੀ ਲੱਕੜ ਦੇ ਫਿਰਦਾ। ਮੈਂ ਕਹਿਣਾ ਨਹੀਂ ਚਾਹੁੰਦਾ ਸੀ ਇਹ ਗੱਲ, ਪਰ ਦੁਬਾਰਾ ਧਮਕੀ ਵਾਲੀ ਗੱਲ ਨਾ ਕਰੀਂ ਕੋਈ। ਇਹ ਪੰਜਾਬੀ ਆ ਅਸੀਂ ਵੀ, ਜੇ ਤੂੰ ਕਿਤੇ, ਤੂੰ ਤਾਂ ਬਾਹਰਲੋਂ ਆ, ਬਾਹਰੋਂ ਆਇਆ ਕਿਤੇ, ਤੈਨੂੰ ਤਾਂ ਪਤਾ ਹੀ ਨਹੀਂ ਪੰਜਾਬ ਦਾ।
ਮਾਰਦਾ ਗੱਲਾਂ। ਇਹ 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 ਸਰਕਾਰ ਕਮਜ਼ੋਰ ਹੋ ਸਕਦੀ ਜਿਹੜੀ ਤੈਨੂੰ ਫਿਰਨ ਦੇ ਦਿੰਦੀ ਆ? ਤੇ ਹੁੰਦਾ ਮੈਂ ਤੇ ਤੂੰ ਇੱਕ ਕਦਮ ਵੀ ਉਰੇ ਵੜ ਕੇ ਦਿਖਾਉਂਦਾ। ਤਾਂ ਗੱਲਾਂ ਸਰਕਾਰਾਂ ਦੀਆਂ ਨੇ ਜਿਨ੍ਹਾਂ ਨੂੰ ਲੋਕਾਂ ਨੇ ਮੈਂਡੇਟ ਦਿੱਤਾ ਏ। ਇੱਥੇ ਕੋਈ ਰਾਜਾਸ਼ਾਹੀ ਥੋੜੀ ਆ। ਜਦੋਂ ਲੋਕਾਂ ਨੇ ਜਿਹਨੂੰ ਬਣਾਇਆ ਏ ਉਹ ਉਰੇ ਰਾਜਾ ਏ, ਤੇ ਲੋਕਾਂ ਨੇ ਸਰਕਾਰ ਚੁਣੀ ਹੋਈ ਆ। ਕਮਜ਼ੋਰ ਆਮ ਆਦਮੀ ਦੀ ਸਰਕਾਰ ਆ ਜਿਹੜੀ ਕੁਝ ਕਰ ਨਹੀਂ ਸਕਦੀ। ਇਸ ਕਰਕੇ ਹਜੇ ਵੀ ਸੁਧਰ ਜਾਓ, ਹਜੇ ਵੀ ਸੁਧਰ ਜਾਓ ਲੋਕੋ। ਤੁਸੀਂ ਦੁਬਾਰਾ ਆਪਣੀਆਂ ਧੀਆਂ ਭੈਣਾਂ ਨੂੰ ਬਚਾ ਕੇ, ਆਪਣੀਆਂ ਖੁਸ਼ੀਆਂ ਬਚਾ ਕੇ ਰੱਖੋ, ਨਹੀਂ ਹਰ ਘਰ 'ਚ ਗੁੰਡੇ ਆਈਂ ਜਿਵੇਂ ਥਾਣੇ 'ਚ ਵੜੇ ਨੇ ਨਾ, ਇਹ ਤੁਹਾਡੇ ਘਰ ਘਰ ਵੜਨਗੇ। ਮੇਰੀ ਗੱਲ ਯਾਦ ਰੱਖਿਓ, ਬਚਾ ਲਓ ਆਪਣਾ ਪੰਜਾਬ। ਉਹ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਤੁਹਾਨੂੰ ਸਾਫ਼ ਦੱਸਾਂ, ਜਿੰਨਾ ਵੀ ਪੰਜਾਬ ਪੁਲਿਸ ਜਿਹੜੇ ਕਿ ਉਹ ਆਪ ਪੰਜਾਬੀ ਨੇ, ਮੈਂ ਸਮਝਦਾ ਉਹਨਾਂ ਦਾ ਜਿਹੜਾ ਉਹਨਾਂ ਨੇ ਕੱਲ ਇੱਕ ਸਹਿਣਸ਼ੀਲਤਾ ਦਿਖਾਈ ਹੈ, ਕਿਉਂਕਿ ਪਹਿਲਾਂ ਹੀ ਬਹੁਤ ਵੱਡਾ ਪੰਜਾਬ 'ਚ ਇਸ ਗੱਲ ਦਾ ਬਹੁਤ ਵੱਡਾ ਰੋਸ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਆ ਬਾਦਲਾਂ ਵੇਲੇ। ਕੱਲ ਵੀ ਇਹਨਾਂ ਨੇ ਇਹੀ ਬਹੁਤ ਵੱਡੀ ਇੱਕ ਇੱਕ ਟਰੱਕ ਜਾਂ ਟੈਂਪੂ ਵੱਡਾ ਬਣਾ ਕੇ ਉਹਦੇ ਵਿੱਚ ਗੁਰੂ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਾਰਿਆਂ ਦੇ ਰੱਖੇ ਤੇ ਉਹਨਾਂ ਨੂੰ ਇੱਕ ਬੈਰੀਗੇਟਾਂ 'ਚ ਮਾਰਨ ਦੀ ਸਕੀਮ ਨਾਲ ਉਹਨਾਂ ਨੂੰ ਅੱਗੇ ਵਧਾਇਆ। ਜੇ ਖੁਦਾ ਨਾ ਖਾਸਤਾ ਕੱਲ ਕਿਤੇ ਇੱਕ ਉਸ ਵਾਹਨ ਦਾ, ਉਸ ਗੱਡੀ ਦਾ, ਗੁਰੂ ਮਹਾਰਾਜ ਤੱਕ ਤਾਂ ਪਹੁੰਚਣ ਦੀ ਬਹੁਤ ਵੱਡੀ ਗੱਲ ਆ, ਜੇ ਕਿਤੇ ਸ਼ੀਸ਼ਾ ਵੀ ਸ਼ੀਸ਼ਾ ਵੀ ਉਸ ਗੱਡੀ ਦਾ ਟੁੱਟ ਜਾਂਦਾ ਤਾਂ ਮੈਂ ਸਮਝਦਾ ਪੰਜਾਬ 'ਚ ਦੁਬਾਰਾ ਅੱਗ ਲੱਗ ਸਕਦੀ ਸੀ। ਉਸ ਪੰਜਾਬ ਨੂੰ ਬਚਾਉਣ ਲਈ ਪੰਜਾਬ ਪੁਲਿਸ ਨੇ ਆਪਣੇ ਤੇ ਵਾਰ ਵੀ ਝੱਲੇ, ਆਪਣੇ ਤੇ ਕਿਰਪਾਨਾਂ ਖਾਧੀਆਂ, ਆਪਣੇ ਤੇ ਡੰਡੇ ਖਾਧੇ, ਆਪਣੇ ਤੇ ਜੋ ਕੁਛ ਨਹੀਂ ਇਹ ਉਹਨਾਂ ਨੂੰ ਕਮਰੇ 'ਚ ਬਿਠਾ ਕੇ ਬੋਲੇ, ਪਰ ਉਹਨਾਂ ਨੇ ਬਹੁਤ ਸਹਿਣਸ਼ੀਲਤਾ ਦਿਖਾਈ ਵੀ ਸਾਡੇ ਗੁਰੂ ਦਾ ਮਸਲਾ ਹੈ, ਸਾਡੇ ਗੁਰੂ ਨਾਲ ਨੇ। ਤੇ ਇਸ ਕਰਕੇ ਉਹ ਪਹਿਲਾਂ ਉਹਨਾਂ ਨੂੰ ਸਭ ਤੋਂ ਇਹ ਸੰਦੇਸ਼ ਜਿਹੜਾ ਮੈਂ ਜ਼ਰੂਰ ਦੇਣਾ ਚਾਹੁੰਦਾ ਵੀ ਤੁਸੀਂ ਆਪ ਆਪਣੇ ਆਪ ਦੇ ਚਾਹੇ ਲਹੂ ਡੋਲ੍ਹ ਲਿਆ, ਪਰ ਗੁਰੂ ਤੇ ਕੋਈ ਆਂਚ ਨਹੀਂ ਆਉਣ ਦਿੱਤੀ, ਜੋ ਇੱਕ ਅੰਮ੍ਰਿਤਪਾਲ ਤੇ ਇਹਨਾਂ ਦੀ ਟੀਮ ਕੱਲ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਾਉਣੀ ਚਾਹੁੰਦੀ ਸੀ। ਗੁਰੂ ਆਪ ਸਭ ਕੁਛ ਆ। ਤੇ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ ਬਈ ਇੱਕ ਸਰਕਾਰ ਸਰਕਾਰ ਨੇ ਬਹੁਤ ਵੱਡੀ ਕਮਜ਼ੋਰੀ ਦਿਖਾਈ ਹੈ ਕੱਲ। ਉਹ ਮੈਂ ਮੰਨ ਸਕਦਾ ਇੱਕ ਪਾਸੇ ਪੰਜਾਬ ਇਨਵੈਸਟਮੈਂਟ ਹੋ ਰਹੀ ਸੀ, ਸਮਿਟ ਚੱਲ ਰਹੀ ਸੀ ਵੀ ਬਹੁਤ ਪੰਜਾਬ ਤੋਂ ਬੜੇ ਤੋਂ ਬੜੇ ਜਿਹੜੇ ਇੰਡਸਟਰੀਲਿਸਟ ਨੇ ਦੇਸ਼ ਤੋਂ, ਦੁਨੀਆ ਤੋਂ, ਉਹ ਇੱਥੇ ਆਏ ਹੋਏ ਸੀ। ਇੱਕ ਇਹ ਬਹੁਤ ਹੀ ਸੋਚੀ ਸਮਝੀ ਪਲੈਨਿੰਗ ਨਾਲ ਹੋ ਸਕਦਾ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਏਜੰਸੀਆਂ, ਕਿਉਂਕਿ ਮੁਲਕਾਂ ਦੀਆਂ ਤਬਾਹ ਕਰਨ ਲੱਗੀਆਂ। ਕਿਉਂਕਿ ਇੱਕ ਗੱਲ ਨੂੰ ਸਮਝੋ, ਦੁਨੀਆ ਦੇ ਕਿਸੇ ਵੀ, ਚਾਹੇ ਅਮਰੀਕਾ ਚਲੇ ਜਾਓ, ਬੜੀ ਤੋਂ ਬੜੀ ਕੰਪਨੀ ਦਾ ਐਮਡੀ ਸੀਈਓ ਕੌਣ, ਮਾਲਕ ਕੌਣ, ਉਹ ਇੱਕ ਪੰਜਾਬੀ ਆ, ਇੱਕ ਉਹ ਪੱਗ ਵਾਲਾ ਹੈ।
ਦੂਜੀ ਗੱਲ ਜੇ ਪੋਲੀਟੀਕਲ ਦੇਖ ਲਈਏ, ਕਿਤੇ ਪ੍ਰਾਈਮ ਮਿਨਿਸਟਰ ਬਣ ਰਹੇ ਆ, ਕਿਤੇ ਫੌਜ ਦੇ ਜਰਨੈਲ ਬਣ ਰਹੇ ਆ, ਮੈਂਬਰ ਪਾਰਲੀਮੈਂਟ, ਐਮਪੀ ਤਾਂ ਕੋਈ ਸ਼ਹਿਰ ਐਸਾ ਹੋਣਾ ਹੀ ਨਹੀਂਗਾ ਜਿੱਥੇ ਪੰਜਾਬੀ ਨਹੀਂਗਾ। ਇਸ ਕਰਕੇ ਉਹ ਪੰਜਾਬੀਆਂ ਨੂੰ ਬਹੁਤ ਵੱਡੀ ਸਾਜ਼ਿਸ਼ ਨਾਲ, ਡੂੰਘੀ ਸਾਜ਼ਿਸ਼ ਨਾਲ ਉਹ ਇਹ ਕੰਮ ਕਰਨਾ ਚਾਹੁੰਦੇ ਆ। ਉਹਦੇ ਵਿੱਚ ਇੱਕ ਮੋਹਰਾ ਜਿਹੜਾ ਬਗਾਨਾ ਪੰਜਾਬੀ ਤਾਂ ਹੈ ਨਹੀਂ ਅੰਮ੍ਰਿਤਪਾਲ, ਜੁਮਾ ਜੁਮਾ ਅਠਾਈ ਸਾਲ ਦਾ ਬਾਹਰੋਂ ਮੁੰਡਾ ਟ੍ਰੇਨਡ ਕਰਕੇ ਪੰਜਾਬ 'ਚ ਅੱਗ ਲਾਉਣ ਨੂੰ ਭੇਜਿਆ ਏ। ਸਾਡੇ ਕੋਈ ਅੰਮ੍ਰਿਤ ਸੰਚਾਰ ਕਰਾਉਣ ਨੂੰ ਉਰੇ ਕਿਤੇ ਸੰਤ ਮਹਾਂਪੁਰਸ਼ ਨਹੀਂ ਗਏ। ਵੱਡੇ ਤੋਂ ਵੱਡੇ ਸੰਪਰਦਾ, ਡੇਰੇ, ਵੱਡੇ ਤੋਂ ਵੱਡੇ ਗੁਰੂ ਨਾਲ ਜੋੜਨ ਲਈ ਸਾਡੇ ਗੁਰਦੁਆਰਾ ਸਾਹਿਬ, ਐਸਜੀਪੀਸੀ, ਚਾਹੇ ਦਮਦਮੀ ਟਕਸਾਲ ਹੋਵੇ, ਚਾਹੇ ਜਥੇਦਾਰ ਸਾਹਿਬ ਹੋਣ, ਚਾਹੇ ਕੁਛ ਕਿਸ ਦੇ ਮਤਭੇਦ ਹੋਣ, ਪਰ ਉਹ ਜਿਹੜੇ ਆ ਲਗਾਤਾਰ ਅੰਮ੍ਰਿਤ ਸੰਚਾਰ ਹੋ ਰਿਹਾ ਏ। ਇਹ ਜਿਹੜਾ ਏ ਇੱਕ ਬਹਿਰੂਪੀਆ ਜਿਹੜਾ ਆਇਆ ਏ, ਤੇ ਫਿਰ ਇਹਨਾਂ ਨੇ ਇੱਕ ਨਵੀਂ ਗੱਲ, ਪਹਿਲਾਂ ਵੀ ਸਾਡੇ ਗੁਰੂ ਗੁਰਦੁਆਰੇ ਸਾਹਿਬ ਤੇ ਗੋਲੀਆਂ ਚਲਵਾਈਆਂ ਕੁਝ ਲੋਕਾਂ ਨੇ, ਹਥਿਆਰ ਲੈ ਕੇ ਗੰਦੇ ਕੰਮ ਕਰਨ ਲਈ, ਰੇਪ ਕਰਨ ਲਈ ਗੁਰਦੁਆਰਿਆਂ ਦੇ ਕਮਰੇ ਯੂਜ਼ ਕੀਤੇ। ਉਹੀ ਕੰਮ ਇਹ ਜਨਾਬ ਜਿਹੜੇ ਨਵੇਂ ਆਏ ਆ, ਇਹਨਾਂ ਨੇ ਵੀ ਗੁਰਦੁਆਰੇ 'ਚ ਵੜ ਗਏ। ਉੱਥੇ ਗੁਰਦੁਆਰਿਆਂ 'ਚ ਸਭ ਜੀ ਕੋਈ ਨਸ਼ੇੜੀ ਨੇ ਉਹ ਵਾੜੇ ਹੋਏ ਆ, ਕੋਈ ਦੂਜੇ ਨੇ ਅਸਲੇ ਵਾਲੇ, ਬੰਦੂਕਾਂ ਚੱਕਣ ਵਾਲੇ ਗੈਂਗਸਟਰ ਜਿਹੜੇ ਬਦਮਾਸ਼ ਨੇ ਉਹ ਵਾੜੇ ਹੋਏ ਨੇ। ਹੁਣ ਮੈਨੂੰ ਇਹ ਦੱਸੋ ਵੀ ਇਹਨਾਂ ਨੇ ਓਪਨ ਜੰਗ ਆ ਜਿਹੜੀ ਕੱਲ ਛੇੜੀ ਆ, ਹੁਣ ਪੁਲਿਸ ਕਿੰਨਾ ਚਿਰ ਚੁੱਪ ਕਰੂਗੀ? ਅਖੀਰ ਪੁਲਿਸ ਰਿਟੈਲੀਏਟ ਕਰੇਗੀ। ਕੱਲ ਮੈਂ ਦੇਖ ਰਿਹਾ ਸੀ ਪੁਲਿਸ ਦੇ ਹੱਥ 'ਚ ਕਿਸੇ ਦੇ ਕੋਈ ਡੰਡਾ ਨਹੀਂ, ਡੰਡੇ ਤੋਂ ਸਿਵਾਏ ਕਿਸੇ ਦੇ ਕੋਈ ਬੰਦੂਕ ਨਹੀਂ ਸੀ, ਕੁਛ ਨਹੀਂ। ਸਿਆਣਪ ਕੀਤੀ ਕਿਉਂਕਿ ਇਹ ਤਾਂ ਵਿਦੇਸ਼ੀ ਆ, ਇਹ ਬੱਚਾ ਤਾਂ ਵਿਦੇਸ਼ੀ ਆ, ਪਰ ਜਿਹੜੇ ਨਾਲ ਸਾਰੀ ਸੰਗਤ ਆ ਉਹ ਤਾਂ ਸਾਡੇ ਨੇ। ਪੁਲਿਸ ਉਹਨਾਂ ਤੇ ਕਿਵੇਂ ਗੋਲੀ ਚਲਾ ਸਕਦੀ ਹੈ, ਕਿਵੇਂ ਉਹਨਾਂ ਨੂੰ ਕੁਝ ਕਰ ਸਕਦੀ ਹੈ, ਮੈਨੂੰ ਇਹ ਦੱਸੋ। ਇਹ ਉਹਨਾਂ ਦਾ ਇਹ ਫਾਇਦਾ ਲੈ ਰਿਹਾ। ਤੇ ਇਹ ਗੱਲ ਕਹੀ ਜਾ ਰਹੀ ਆ ਪੰਜਾਬੀ ਉਰੇ ਗੁਲਾਮ ਨੇ ਜੀ, ਉਰੇ ਸਟੇਟ ਸਾਡੇ ਉਲਟ ਆ ਜੀ। ਅਸਕਲ ਬਿਲਕੁਲ ਅਸੀਂ ਆਪਣਾ ਇਸ ਦੇਸ਼, ਕੌਣ ਕਹਿੰਦਾ ਇਹ ਚਾਰ ਇਹਦੇ ਕੋਲ ਅੱਠ ਸੌ ਬੰਦਾ, ਹਜ਼ਾਰ ਦੋ ਹਜ਼ਾਰ ਹੋਊਗਾ ਵੱਧ ਤੋਂ ਵੱਧ ਜਿਹੜਾ ਇਹਦੇ ਮਗਰ ਲੱਗਿਆ ਏ, ਵੀ ਬਾਹਰੋਂ ਆਇਆ, ਸ਼ਾਇਦ ਇਹ ਬਾਹਰੋਂ ਆਇਆ, ਬੜੇ ਛੇਤੀ ਸਾਡੇ ਉਰੇ ਦੇ ਕਈ ਲੋਕ ਲੱਗ ਜਾਂਦੇ ਆ ਬਾਹਰ ਸਮਝ ਕੇ। ਪਰ ਇਸ ਗੱਲ ਨੂੰ ਬਹੁਤ ਸਰਕਾਰ ਨੂੰ, ਅੱਜ ਤੁਸੀਂ ਇਹਦੇ ਕਹੇ ਤੇ ਬੰਦਾ ਇੱਕ ਛੱਡਦੇ ਹੋ, ਕੱਲ ਨੂੰ ਇਹ ਕਿਸੇ ਹੋਰ ਕਹੂਗਾ ਜੀ ਸਭ ਤੋਂ ਵੱਡੇ ਲਾਰੈਂਸ ਬਿਸ਼ਨੋਈ ਨੂੰ ਛੱਡੋ, ਕੱਲ ਨੂੰ ਕਿਸੇ ਹੋਰ ਜਿਹੜੇ ਨੂੰ ਸੋ ਕਾਲਡ ਬੰਦੀ ਸਿੱਖ ਨੇ ਉਹਨਾਂ ਦੇ ਮੋਰਚੇ ਤੇ ਜਾ ਕੇ ਕਹੂਗਾ ਛੱਡੋ, ਕਿੱਥੇ ਤੱਕ ਤੁਸੀਂ ਚੱਲਦੇ ਜਾਓਗੇ? ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਵੀ ਮਾੜੀ ਮੋਟੀ ਤਾਕਤ ਆਪਣੀ ਜ਼ੋਰ ਦਿਖਾਉਣਾ ਪਊ। ਉਦੋਂ ਬਾਅਦ ਇਹ ਕੱਲ ਦਰਵਾਜ਼ੇ 'ਚ ਖੜਾ ਕਹਿ ਰਿਹਾ ਸੀ ਇਹ ਵੀ ਮੈਂ ਰਵਨੀਤ ਬਿੱਟੂ ਨੂੰ ਚੈਲੰਜ ਕਰਦਾ ਵੀ ਆ ਜੇ ਉਰੇ ਆ ਜੇ। ਮੈਂ ਤਾਂ ਤਿਆਰੀ ਉਹ ਸ਼ੁਰੂ ਕੀਤੀ ਇਸੇ ਜਾਣ ਦੀ ਵੀ ਮੈਂ ਤੁਰਨ ਲੱਗਿਆ, ਉਦੋਂ ਪਹਿਲਾਂ ਹੀ ਉਹ ਥਾਣਾ ਛੱਡ ਕੇ ਨਿਕਲ ਗਿਆ। ਉਹ ਭਾਈ ਸਾਹਿਬ ਗੱਲ ਸੁਣ, ਮੈਂ ਕੋਈ ਹੰਕਾਰ ਨਾਲ ਇਹ ਗੱਲ ਨਹੀਂ ਕਰਦਾ, ਮੈਂ ਕੋਈ ਇਹ ਗੱਲ ਦੇ ਕੋਈ ਜਿਹੜੀ ਕੋਈ ਗੱਲ ਆ ਮੈਂ ਹਵਾ 'ਚ ਨਹੀਂ ਕਦੇ ਕਰਦਾ।
ਤੂੰ ਤਾਂ ਕਾਕਾ ਪੰਜ ਪੰਜ ਗੋਲੀਆਂ ਵਾਲੀਆਂ ਬੰਦੂਕਾਂ ਲਈ ਫਿਰਦਾ, ਇਹ ਆਲੇ ਦੁਆਲੇ ਸੱਜੇ ਖੱਬੇ ਆ ਤੇਰੇ। ਜਦੋਂ ਅਸੀਂ ਹਾਲਾਤ ਦੇਖੇ ਆ ਨਾ, ਸੱਜੇ ਵੀ ਬੰਬ ਫਟਦੇ ਸੀ, ਖੱਬੇ ਵੀ ਬੰਬ ਫਟਦੇ ਸੀ, ਉਹ ਚੋਂ ਨਿਕਲਦੇ ਸੀ। ਤੇ ਇੰਨੇ ਇੰਨੀਆਂ ਬੰਦੂਕਾਂ ਸੱਜੇ ਖੱਬੇ ਪਈਆਂ ਹੁੰਦੀਆਂ ਸੀ ਜੀ ਰੌਂਦ ਨਹੀਂ ਗਿਣੇ ਜਾਂਦੇ। ਤੂੰ ਕਿਹੜੀਆਂ ਜਵਾਕਾਂ ਵਾਲੀਆਂ ਗੱਲਾਂ ਕਰਦਾ? ਤਾਂ ਹੀ ਤੈਨੂੰ ਮੈਂ ਬੱਚਾ ਕਹਿੰਦਾ ਵੀ ਤੂੰ ਦੇਖਿਆ ਹੀ ਕੁਛ ਨਹੀਂ ਅਜੇ। ਜਿਹੜਾ ਐਸਐਸਪੀ ਵੀ ਨੇ ਨਾ ਇੱਥੇ, ਜਿਨ੍ਹਾਂ ਨਾਲ ਤੂੰ ਗੱਲ ਉੱਚਾ ਨੀਵਾਂ ਬੋਲ ਰਿਹਾ ਸੀ, ਪਤਾ ਕਰ ਲਈਂ ਉਹ ਐਸਐਸਪੀ ਸਾਹਿਬ ਕਿਹਦੇ ਬੇਟੇ ਨੇ, ਪਤਾ ਕਰ ਲਈਂ ਜਿੱਦਾਂ ਗੱਲ ਕਰ ਰਿਹਾ ਸੀ। ਇਸ ਕਰਕੇ ਉਹ ਤਾਂ ਤੈਨੂੰ ਬੱਚਾ ਸਮਝ ਕੇ ਤੇਰੀਆਂ ਗੱਲਾਂ ਸੁਣ ਰਹੇ ਸੀ, ਪਰ ਪਤਾ ਜ਼ਰੂਰ ਕਰ ਲਈਂ ਵੀ ਉਹ ਐਸਐਸਪੀ ਕੌਣ ਨੇ। ਇਸ ਕਰਕੇ ਉਹ ਅਸੀਂ ਬੜੇ ਹਾਲਾਤ ਦੇਖੇ ਨੇ, ਬੜਾ ਕੁਝ ਦੇਖਿਆ ਏ। ਤੂੰ ਤਾਂ ਹਜੇ ਜੁਮਾ ਜੁਮਾ ਚੌਵੀ ਅਠਾਈ ਸਾਲ ਦੀ ਤੇਰੀ ਉਮਰ ਆ, ਤੇ ਇਸ ਕਰਕੇ ਤੈਨੂੰ ਪਤਾ ਕੀ ਆ ਉਰੇ ਹਾਲਾਤ ਕੀ ਰਹੇ ਆ। ਇਸ ਕਰਕੇ ਇਹ ਕਿਤੇ ਨਾ ਕਿਤੇ ਸਰਕਾਰ ਨੂੰ, ਬਾਕੀ ਐਵੇਂ ਨਹੀਂ ਸਰਕਾਰਾਂ ਨਾਲ ਜਾਂ ਹੋਰਾਂ ਨਾਲ ਬੇਵਾਧੂ ਰੋਜ਼ ਜੇ ਤੇਰੇ ਵਰਗੇ ਜਿਹੜੇ ਪੰਗੇ ਲੈਂਦੇ ਆ ਨਾ, ਰੋਜ਼ ਐਨਕਾਊਂਟਰ ਹੁੰਦੇ ਆ। ਆ ਪਰਸੋਂ ਹੀ ਹੋ ਕੇ ਹਟਿਆ ਡੇਰਾ ਬੱਸੀ। ਜਦੋਂ ਤੁਸੀਂ ਹੱਦਾਂ ਟੱਪੋਗੇ ਫਿਰ ਇਹ ਸਰਕਾਰਾਂ, ਫਿਰ ਇਹ ਤੰਤਰ ਮੁੜ ਕੇ ਮਾਵਾਂ ਦੇ ਪੁੱਤ ਫਿਰ ਲੱਭਦੇ ਨਹੀਂ। ਬੜਿਆ ਚਿਰ ਮਾਵਾਂ ਰੋਂਦੀਆਂ ਏ, ਘਰ ਵਾਲੀਆਂ ਵਿਧਵਾ ਹੋ ਕੇ ਬਹਿ ਜਾਂਦੀਆਂ ਏ, ਬੱਚੇ ਯਤੀਮ ਹੋ ਕੇ ਰਹਿ ਜਾਂਦੇ ਆ। ਇਸ ਕਰਕੇ ਇਹ ਗੋਲੀਆਂ ਦਾ ਗੱਲ ਕਹਿਣੀ ਸੌਖੀ ਆ, ਇਹ ਜਾਨ ਦੇਣੀ ਸੌ ਕਹਿਣੀ ਬੜੀ ਸੌਖੀ ਆ, ਪਰ ਜਿਹੜੇ ਪਿੱਛੋਂ ਰੁਲਦੇ ਆ ਨਾ, ਉਹਨਾਂ ਦਾ ਪਤਾ ਕਰੋ।
लेकिन बिट्टू जी आप
ਇਸ ਕਰਕੇ ਹਜੇ ਵੀ ਟਾਈਮ ਆ। ਹਾਂ, ਕੋਈ ਵੀ ਤੁਸੀਂ ਗੱਲ ਕਰਨੀ ਹੈ ਕਰੋ, ਤੁਹਾਨੂੰ ਕੋਈ ਰੋਕਦਾ ਨਹੀਂਗਾ, ਪਰ ਤੁਸੀਂ ਇਹ ਇਹ ਤੁਹਾਨੂੰ ਕੀਹਤੋਂ ਖਤਰਾ ਹੈ ਦੱਸੋ। ਤੁਸੀਂ ਇੱਕ ਗੱਲ ਹੋਰ ਕਹੀ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੈਂ ਡਰਦਾ ਨਹੀਂ, ਮੈਂ ਬੜਾ ਦਲੇਰ ਆ ਜੀ, ਮੇਰਾ ਸਿਰ ਲੈ ਲਓ। ਦੂਜੇ ਪਾਸੇ ਨਾਲ ਹੀ ਕਹਿ ਦਿੰਦੇ ਹੋ ਵੀ ਮੇਰੇ ਜਿਹੜੇ ਬੰਦੇ ਨੇ ਫੜੇ ਜਾ ਰਹੇ ਆ, ਉਹਨਾਂ ਦੇ ਅਸਲਾ ਜਮ੍ਹਾਂ ਕਰਵਾਇਆ ਜਾ ਰਿਹਾ, ਬੰਦੂਕਾਂ ਜਮ੍ਹਾਂ ਕਰਵਾਈਆਂ ਜਾ ਰਹੀਆਂ ਏ, ਵੀ ਮੈਨੂੰ ਮਾਰ ਦਿੱਤਾ ਜਾਵੇ। ਲੈ ਦੱਸੋ ਭਾਈ, ਇੱਕ ਪਾਸੇ ਤੂੰ ਕਹਿੰਦਾ ਮੈਂ ਡਰਦਾ ਨਹੀਂ ਕਿਸੇ ਤੋਂ ਬੱਚਾ, ਦੂਜੇ ਪਾਸੇ ਬੱਚਾ ਕਹਿੰਦਾ ਵੀ ਮੇਰੇ ਬੱਚਿਆਂ ਨੂੰ ਜਿਹੜੇ ਆ ਉਹ ਬੰਦੂਕਾਂ ਜਮ੍ਹਾਂ ਕਰਾ ਲੀਆਂ, ਮੈਨੂੰ ਮਾਰਨ ਦੀ ਸਕੀਮ ਆ। ਜਦੋਂ ਤੂੰ ਮਰਨੋਂ ਨਹੀਂ ਡਰਦਾ ਤੇ ਫਿਰ ਅਸਲਿਆਂ ਤੋਂ ਕੀ ਲੈਣਾ ਏ? ਫਿਰ ਆਪਾਂ ਇਹ ਇਹ ਬੰਦੂਕਾਂ ਕਾਹਦੇ ਲਈ ਇਹ ਖੜੀਆਂ ਕਰਕੇ ਰੱਖਦੇ ਆ? ਕਿਹਨਾਂ ਨੂੰ ਡਰਾਉਂਦੇ ਆ? ਪੰਜ ਪੰਜ ਛੇ ਛੇ ਗੋਲੀਆਂ ਨਹੀਂ ਪੈਂਦੀਆਂ ਇਹਨਾਂ 'ਚ। ਇਹ ਇਸ ਕਰਕੇ ਇਹ ਬਹੁਤ ਇੱਕ ਹਾਸੋਹੀਣ ਗੱਲ ਆ ਜਿਹੜੀ ਇਹ ਇੱਕ ਇਹਨੂੰ ਮੈਂ ਹੱਥ ਜੋੜ ਕੇ ਸਾਰੇ ਮੇਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹ ਨਾ ਲੱਗੋ ਮਗਰ। ਇਹ ਅੱਗੇ ਵੀ ਐਸੇ ਬਾਣਿਆਂ 'ਚ ਲੋਕਾਂ ਨੇ ਗੁਰਦੁਆਰੇ ਸਾਹਿਬ 'ਚ ਲੁੱਕ ਕੇ ਬਹੁਤ ਨਿਹੱਤੇ ਲੋਕਾਂ ਨੂੰ, ਪੈਂਤੀ ਹਜ਼ਾਰ ਲੋਕਾਂ ਨੂੰ ਮਰਾਇਆ, ਸ਼ਹੀਦ ਕਰਵਾਇਆ, ਚਾਹੇ ਉਹ ਆਪਣੇ ਟੈਰਰਿਸਟ ਸੀ, ਚਾਹੇ ਉਹ ਪੁਲਿਸ ਵਾਲੇ ਸੀ, ਚਾਹੇ ਆਮ ਲੋਕ ਸੀ। ਮਸਾਂ ਸ਼ਾਂਤੀ ਆਈ ਆ, ਮਸਾਂ ਪੰਜਾਬ ਚੰਗਾ ਚੱਲ ਰਿਹਾ। ਤੇ ਦੁਨੀਆ ਦੇ ਕੋਨੇ-ਕੋਨੇ 'ਚ ਮੈਨੂੰ ਇਹ ਤਾਂ ਦੱਸੋ ਵੀ ਕਿੱਥੇ ਪੰਜਾਬੀ ਰਾਜ ਨਹੀਂ ਕਰ ਰਿਹਾ। ਉਹ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈ। ਐਵੇਂ ਮੈਂ ਕਹੀ ਜਾਵਾਂ ਬਾਰ-ਬਾਰ, ਉਸ ਗੱਲ ਦਾ ਕੋਈ ਫਾਇਦਾ ਨਹੀਂ।
लेकिन सर मानते हैं आप sikh ही sikh का दुश्मन होता जा रहा है, क्योंकि कल की जो तस्वीर देखी है पुलिस वालों पर अटैक।
ਇਹ ਮੈਂ ਤਾਂ ਇਹ ਗੱਲ ਕਹਿ ਦਿੰਦਾ, ਇੱਕ ਗੱਲ ਮੇਰੀ ਸਮਝ ਲਓ, ਪੁਲਿਸ ਵਾਲੇ ਕਈ ਚੈਨਲਾਂ ਤੇ ਬੈਠੇ ਵਿਚਾਰਿਆਂ ਨੇ ਆਪਣੀ ਗੱਲ ਕਹੀ ਆ। ਮੈਂ ਆਫੀਸਰ ਸਾਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਕਿਸੇ ਵੀ ਸਰਕਾਰ ਦੇ ਕਮਜ਼ੋਰੀ ਦੇ ਥੱਲੇ ਬਿਲਕੁਲ ਦਬਣਾ ਨਹੀਂ ਚਾਹੀਦਾ। ਜਿਨ੍ਹਾਂ ਦੇ ਸਿਰ ਪਾੜੇ ਆ, ਉਹ ਵਿਚਾਰਾ ਬੈਠਾ ਕਹਿ ਰਿਹਾ ਏ ਵੀ ਮੇਰੇ ਮੈਂ ਕਿਸ ਤਰੀਕੇ ਨਾਲ ਮੇਰੀ ਜਾਨ ਬਚੀ ਆ। ਤੁਸੀਂ ਉਹਨਾਂ ਦੀਆਂ ਰਾਈਫਲਾਂ, ਬੰਦੂਕਾਂ ਜੋ ਵੀ ਉਹਨਾਂ ਕੋਲ ਆ, ਉਹ ਤੁਸੀਂ ਉਹਨਾਂ ਤੋਂ ਪਹਿਲਾਂ ਜ਼ਬਤ ਕਰਾ ਲੈਂਦੇ ਹੋ, ਫਿਰ ਉਹਨਾਂ ਨੂੰ ਨਿਹੱਤੇ ਆ ਜਿਹੜੇ ਇਹ ਕਾਤਲਾਂ ਦੇ ਮੂਹਰੇ ਜਿਹੜੇ ਕਿਰਪਾਨਾਂ ਅਸਲੇ ਲੈ ਕੇ ਆਉਂਦੇ ਆ, ਉਹ ਖਾਕੀ ਵਰਦੀ ਨੂੰ ਤੁਸੀਂ ਇਹਨਾਂ ਦੇ ਮੂਹਰੇ ਕਰਦੇ ਹੋ। ਇਸ ਕਰਕੇ ਸਰਕਾਰ ਇਸ ਗੱਲ ਤੋਂ ਵੀ ਬਾਜ ਆਵੇ ਤੇ ਜਿਹੜੇ ਉਹਨਾਂ ਦੀ ਸ਼ਿਕਾਇਤ ਤੁਸੀਂ ਅੰਮ੍ਰਿਤਪਾਲ, ਏਡੀ ਕਮਜ਼ੋਰ ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਗੱਲਾਂ ਤੁਸੀਂ ਬੜੀਆਂ ਬੜੀਆਂ ਕਰਦੇ ਹੋ, ਤੁਸੀਂ ਪੁਲਿਸ ਨੂੰ ਕਟਵਾ ਕੇ ਉਹਨਾਂ ਦੀ ਐਫ ਆਈ ਆਰ ਦਰਜ ਵੀ ਨਹੀਂ ਕਰ ਰਹੇ। ਤੁਹਾਨੂੰ ਇੰਨਾ ਸਹਿਮ ਆ ਤੁਹਾਡਾ? ਨਹੀਂ, ਛੱਡ ਕੇ ਪਰੇ ਹੋ ਜਾਓ, ਤੁਸੀਂ ਛੱਡ ਕੇ ਪਰੇ ਹੋ ਜਾਓ, ਅਸੀਂ ਸਾਂਭ ਲਾਂਗੇ ਆਪਣੇ ਆਪ, ਸਰਕਾਰ ਦੇਖ ਲਾਂਗੇ ਕਿਹੜਾ ਕੁਸਕਦਾ ਉਰੇ। ਅਸੀਂ ਇਹ ਦੁਬਾਰਾ ਪੰਜਾਬ 'ਚ ਗਿੱਧੇ ਭੰਗੜੇ ਮੇਲੇ ਲਾਉਣ ਲਾਏ ਨੇ। ਇਹੀ ਪੰਜਾਬ ਸੀ ਜਿੱਥੇ ਇਹਨਾਂ ਨੇ ਚਾਰ ਵਜੇ ਪੰਜ ਵਜੇ ਬੰਦ ਹੋ ਜਾਂਦਾ ਸੀ, ਬੰਬ ਚੱਲਣ ਲੱਗ ਜਾਂਦੇ ਸੀ, ਗੋਲੀਆਂ ਚੱਲਣ ਲੱਗ ਜਾਂਦੀਆਂ ਸੀ। ਤੁਸੀਂ ਦੁਬਾਰਾ ਉਹ ਪੰਜਾਬ ਬਣਾਉਣਾ ਚਾਹੁੰਦੇ ਹੋ? ਲੋਕ ਛੱਡ ਕੇ ਚਲੇ ਗਏ ਸੀ ਪੰਜਾਬ ਨੂੰ, ਅੱਜ ਉਹ ਹਾਲਾਤ ਦੁਬਾਰਾ ਤੁਸੀਂ ਖੜੇ ਕਰਤੇ। ਮੈਨੂੰ ਪਰਸੋਂ ਦੇ ਟੈਲੀਫੋਨ ਆ ਰਹੇ ਆ ਲੋਕਾਂ ਦੇ, ਲੁਧਿਆਣੇ ਤੋਂ, ਜਲੰਧਰ ਤੋਂ, amritsar ਸਾਹਿਬ ਤੋਂ। ਹਰੇਕ ਕਹਿੰਦਾ ਚੰਗਾ ਮੰਦਾ ਵੀ ਯਾਰ ਕਿਵੇਂ ਉਰੇ ਬਾਹਰ ਪਤਾ ਨਹੀਂ ਕਦ ਕਿਸੇ ਨੇ ਕੀ ਕਰ ਦੇਣਾ ਹੈ। ਐ ਲੋਕ ਮੂੰਹ ਬੰਨੀ ਫਿਰਦੇ ਆ, ਮੂੰਹ ਲਪੇਟੇ ਹੋਏ ਆ, ਅਸਲੇ ਚੱਕੇ ਆ, ਹਰ ਮੋੜ ਤੇ ਕਿਤੇ ਵੀ ਕਿਰਪਾਨਾਂ ਨਾਲ ਵੱਢ ਦਿੰਦੇ ਆ, ਚੱਕ ਦਿੰਦੇ ਆ। ਪੰਜਾਬ 'ਚ ਕੋਈ ਰਹਿਣ ਨੂੰ ਤਿਆਰ ਨਹੀਂ। ਤੁਸੀਂ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੋ ਬਈ? ਇਸ ਕਰਕੇ ਮੈਂ ਜ਼ਿਆਦਾ ਨਹੀਂ ਕਹਿਣਾ, ਪਰ ਬਹੁਤ ਗੰਭੀਰ ਹਾਲਾਤ ਨੇ। ਇਹ ਜਾ ਕੇ ਗੱਲਾਂ ਸਾਰੇ ਇਸ ਗੱਲ ਤੇ ਹਾਲਾਤ ਵਿਚਾਰਨੇ ਚਾਹੀਦੇ ਆ। ਪਰ ਸਰਕਾਰ ਜਿਹੜੀ ਲੋਕਾਂ ਨੇ ਚੁਣੀ ਆ, ਮੈਨੂੰ ਲੱਗਦਾ ਬਹੁਤ ਵੀਕ ਸਰਕਾਰ ਆ, ਕਮਜ਼ੋਰ ਸਰਕਾਰ ਆ, ਜਿਹਦੇ 'ਚ ਇਹ ਹਾਲਾਤ ਪੈਦਾ ਹੋਣ ਦਿੱਤੇ ਜਾ ਰਹੇ ਨੇ। ਨਹੀਂ ਕੀ ਜ਼ਰੂਰਤ ਕਿਸੇ ਦੀ ਯਾਰ, ਉਹ ਹਥਿਆਰ ਲੈ ਕੇ ਬਾਹਰ ਫਿਰੇ। ਇਹ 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 ਇਹੀ ਆ।
सर कोई।
ਮੈਂ ਇੱਕ ਗੱਲ ਹੋਰ ਕਹਿਣਾ, ਉਹ ਪੰਨੂ ਆ, ਇਹ ਤੇਰੀ ਅੱਗ ਲਾਈ ਆ, ਹੁਣ ਤੂੰ ਵੀ ਬੈਠਾ ਦੇਖਦਾ ਹੋਏਗਾ ਉੱਥੇ, ਇਹ ਤੇਰੀ ਅੱਗ ਲਾਈ ਆ। ਤੂੰ ਇਹ ਰੋਜ਼ ਖਾਲਿਸਤਾਨ ਦੇ ਨਾਅਰੇ ਲਵਾ ਕੇ ਲੋਕਾਂ ਨੂੰ ਡਾਲਰ ਪੌਂਡਾਂ ਨਾਲ ਰੋਜ਼ ਲਾਲਚ ਦੇ ਦੇ, ਉਹ ਜਿੰਨੇ ਵੀ ਤੂੰ ਗੁੰਡੇ ਪੈਦਾ ਕੀਤੇ ਸੀ ਆ ਸਾਰੇ ਤੇਰੇ ਲੁੱਟ ਕੇ ਲੈ ਗਿਆ ਅੰਮ੍ਰਿਤਪਾਲ। ਇਹ ਜਿੰਨੇ ਵੀ ਤਿੰਨ ਚਾਰ ਹਜ਼ਾਰ ਦੋ ਹਜ਼ਾਰ ਜਿਹੜੇ ਤੂੰ ਉੱਥੋਂ ਡਾਲਰ ਭੇਜ ਭੇਜ ਖਾਲਿਸਤਾਨ ਕੰਧਾਂ ਤੇ ਲਿਖਾਉਂਦਾ ਸੀ ਪੰਨੂਆ, ਹੁਣ ਤੇਰੇ ਪੱਲੇ ਵੀ ਕੁਝ ਨਹੀਂ ਰਹਿਣਾ। ਤੇਰੇ ਸਾਰੇ ਜਿਹੜੀ ਆ ਦੂਜਾ ਕਿਵੇਂ ਇੱਕ ਹੁੰਦਾ ਨਾ, ਜਦੋਂ ਛੋਟਾ ਬਦਮਾਸ਼ ਬੜਾ ਬਦਮਾਸ਼ ਆ ਜਾਂਦਾ, ਉਹ ਜਿਹੜੇ ਉਹ ਗਰੁੱਪ ਵਾਲੇ ਆ ਡਰਦੇ ਉਹ ਬੜੇ ਨਾਲ ਲੱਗ ਜਾਂਦੇ ਆ। ਤੇ ਹੁਣ ਪੰਨੂ ਇੱਕ ਛੋਟਾ ਸੀ, ਉਦੋਂ ਬੜਾ ਬਦਮਾਸ਼ ਆ ਗਿਆ ਬਾਹਰੋਂ, ਤੇ ਉਹਦੇ ਨਾਲ ਲੱਗ ਗਏ ਜਿਹੜੇ ਗੁੰਡੇ ਸੀ। ਇਸ ਕਰਕੇ ਇਹ ਕਿਸੇ ਨੇ ਨਹੀਂ ਰਹਿਣਾ। ਇਹ ਜਿਹੜੇ ਇਹਨਾਂ ਨੂੰ ਵੀ ਦੇਖਾਂਗੇ, ਜਿਹੜੇ ਮਸੜੀਆਂ ਦਿੰਦੇ ਆ ਨਾ, ਪੈਸੇ ਭੇਜਦੇ, ਇੱਥੇ ਅੱਗ ਲਵਾਉਂਦੇ ਆ ਬਾਹਰ ਬੈਠ ਕੇ ਕਈ ਲੋਕ, ਕਦੇ ਇਹਨੂੰ ਮਰਸਡੀਜ਼ ਦੇਤੀਆਂ, ਕਦੇ ਇਹਨੂੰ ਹੋਰ ਦੇਤੀਆਂ, ਉਹਨਾਂ ਦੇ ਵੀ ਖਾਤੇ ਜਿਹੜੇ ਆ ਇਹ ਚੈੱਕ ਕਰਾਉਣੇ ਆ ਵੀ ਇਹ ਕਿੱਥੋਂ ਆ। ਨਹੀਂ ਸਰਕਾਰ ਕਰਾਵੇ, ਨਹੀਂ ਫਿਰ ਅਸੀਂ ਤਾਂ ਜਿਹੜਾ ਉਹ ਆਪਣੇ ਹਿਸਾਬ ਨਾਲ। ਅਸੀਂ ਪੰਜਾਬ ਨੂੰ, ਪੰਜਾਬੀਆਂ ਨੂੰ ਅੱਗ ਲੱਗਣ ਨਹੀਂ ਦੇਣੀ, ਪੰਜਾਬ ਨੂੰ ਮਰਨ ਨਹੀਂ ਦੇਣਾ। ਅੱਜ ਕੋਈ ਹਾਲਾਤ ਦੇਖੋ ਕੀ ਬਣੇ ਹੋਏ ਨੇ, ਸ਼ਹਿਰ ਬੰਦ ਪਏ ਆ, ਸ਼ਟਰ ਦੁਕਾਨਾਂ ਦੇ ਸਿੱਟੇ ਪਏ ਆ, ਤੇ ਇਹ ਕਿਹੜੀ ਵਿਕਟਰੀ ਮਾਰਚ ਕਰ ਰਹੇ ਆ ਜੀ? ਇਹ ਦਿਖਾਉਣਾ ਕੀ ਚਾਹੁੰਦੇ ਆ? ਉਹ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੂਹਰੇ ਲਾ ਕੇ। ਇਸ ਕਰਕੇ ਬਹੁਤ ਹੀ ਇਹ ਮਾੜੀ ਗੱਲ ਆ। ਇਹ ਨਵੀਂ ਪਿਰਤ ਜਿਹੜੀ ਪਾਉਣਾ ਚਾਹੁੰਦੇ ਆ ਵੀ ਕੋਈ ਵੀ ਕੱਲ ਨੂੰ ਉੱਠੂ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੂਹਰੇ ਲਾ ਕੇ ਕਿਸੇ ਵੀ ਪੁਲਿਸ ਸਟੇਸ਼ਨ ਚਲੇ ਜਾਊ, ਕਿਸੇ ਵੀ ਦਫ਼ਤਰ ਚਲੇ ਜਾਊ। ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਕਿ ਅਸੀਂ ਇੰਨੀ ਰਹਿਤ ਮਰਿਆਦਾ ਨਾਲ ਉਹਨਾਂ ਨੂੰ ਰੱਖਦੇ ਆ, ਇਹ ਥਾਣਿਆਂ 'ਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਈ ਫਿਰਦੇ ਆ। ਇਹ ਜਿਹੜੇ ਬੰਦੇ ਬੰਦੂਕਾਂ, ਗੋਲੀਆਂ, ਅਸਲੇ ਚੱਕੀ ਫਿਰਦੇ ਆ, ਕੈਸੇ ਕੈਸੇ ਬੰਦੇ ਆ, ਉਹ 'ਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਈ ਫਿਰਦੇ ਆ। ਇਹ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਗੁਰੂਆਂ ਨੇ ਸਾਨੂੰ ਦਿੱਤੀ ਸੀ, ਸਾਡਾ ਗਿਆਰ੍ਹਵੇਂ ਗੁਰੂ। ਇਸ ਕਰਕੇ ਬਖਸ਼ੋ ਪੰਜਾਬ ਨੂੰ, ਬਖਸ਼ੋ ਪੰਜਾਬ ਨੂੰ। ਇਹ ਲੋਕੋ ਤੁਸੀਂ ਵੀ ਸਮਝੋ, ਤੁਹਾਡੇ ਕੋਲ ਮੌਕਾ ਹੈ, ਟਾਈਮ ਆ, ਸਮਝ ਲਓ। ਨਹੀਂ ਦੁਬਾਰਾ ਪੰਜਾਬ 'ਚ ਜਿਹੜੀ ਆ ਅੱਗ ਲੱਗੂ, ਪੰਜਾਬ 'ਚ ਕਿਸੇ ਨੇ ਕੁਝ ਨਹੀਂ ਪੁੱਛਣਾ। ਜਿਵੇਂ ਜੰਮੂ ਕਸ਼ਮੀਰ 'ਚ ਤਬਾਹੀ ਹੋਈ ਆ, ਉਹੀ ਦੁਬਾਰਾ ਜਿਹੜੀ ਸਰਦਾਰ ਬੇਅੰਤ ਸਿੰਘ ਜੀ ਉਰੇ ਠੱਲ ਪਾ ਕੇ ਗਏ ਸੀ, ਜਿਹੜਾ ਉਰੇ ਠੰਡ ਪਾ ਕੇ ਗਏ ਸੀ, ਨਿੱਘ ਦੇ ਕੇ ਗਏ ਸੀ, ਇਹ ਦੁਬਾਰਾ ਪੰਜਾਬ 'ਚ ਆ ਕੁਛ ਹੋਊਗਾ। ਇਹੋ ਜਿਹੇ ਗਰੁੱਪ ਅੰਮ੍ਰਿਤਪਾਲ ਵਰਗੇ ਪਤਾ ਨਹੀਂ ਕਿੰਨੇ ਕੁ ਪੈਦਾ ਹੋ ਜਾਣਗੇ ਜਿਹੜੇ ਇੱਕ ਦੂਜੇ ਨਾਲ ਇਹ ਰੋਜ਼ ਲੜਨਗੇ, ਝਗੜਨਗੇ, ਮਾਰਨਗੇ। ਅੱਜ ਤਾਂ ਇੱਕ ਅੰਮ੍ਰਿਤਪਾਲ ਹੈ ਨਾ, ਜੇ ਐਂ ਚੱਲਦਾ ਰਿਹਾ, ਸਰਕਾਰ ਸੁੱਤੀ ਰਹੀ, ਪਤਾ ਨਹੀਂ ਕਿੰਨੇ ਕੁ ਅੰਮ੍ਰਿਤਪਾਲ ਹਰੇਕ ਆਪਣੀਆਂ ਬੰਦੂਕਾਂ ਚੱਕੂਗਾ, ਗਰੁੱਪ ਬਣਾਊਗਾ ਤੇ ਉਹ ਆਹ ਕੰਮ ਕਰਦਾ ਫਿਰੂਗਾ।
लेकिन बिट्टू जी लेकिन बिट्टू जी, आप मानते हैं कि एक तरफ इन्वेस्टमेंट पंजाब हो रहा है और दूसरी तरफ ये घटनाएं हो रही है, क्या लगता है कि कहीं ना कहीं एक बड़ी साजिश का हिस्सा थी?
ਆਹ ਹੋ ਗਈ ਇਨਵੈਸਟਮੈਂਟ। ਨਹੀਂ, ਸਾਜ਼ਿਸ਼ ਤਾਂ ਦੇਖੋ, ਪੰਜਾਬ ਇੱਕ ਬਾਰਡਰ ਸਟੇਟ ਆ। ਤੁਹਾਨੂੰ ਮੈਂ ਦੱਸਿਆ ਪੰਜਾਬੀ ਹਰ ਜਗ੍ਹਾ ਤੇ ਉੱਭਰ ਰਿਹਾ ਏ, ਦੁਨੀਆ 'ਚ ਉਹਦਾ ਨਾਮ ਬਣ ਰਿਹਾ। ਉਹ ਤਾਂ ਕਰਨਾ, ਪਰ ਆ ਸਾਡੇ ਆ ਬਦਕਿਸਮਤੀ ਸਾਡੀ ਪੰਜਾਬ ਦੀ ਵੀ ਜਦੋਂ ਵੀ ਇੱਥੇ ਕੁਝ ਚੰਗਾ ਹੋਣ ਲੱਗਦਾ ਏ, ਆ ਕਰਤੀ ਇਨਵੈਸਟਮੈਂਟ ਇਹਨਾਂ ਨੇ, ਆ ਗੋਲੀਆਂ ਬੰਦੂਕਾਂ ਦੀ, ਕਿਰਪਾਨਾਂ ਦੀ, ਡੰਡਿਆਂ ਦੀ ਹੋ ਗਈ ਇਨਵੈਸਟਮੈਂਟ ਉਰੇ। ਇਹਨਾਂ ਨੂੰ ਕਿਹੜਾ ਨੌਕਰੀਆਂ ਦੇ ਦੂਗਾ ਮੈਨੂੰ ਦੱਸੋ? ਕਿਹੜੀ ਇੰਡਸਟਰੀ ਆ ਕੇ ਇਹ ਕਿਰਪਾਨਾਂ ਵਾਲਿਆਂ ਨੂੰ, ਡੰਡਿਆਂ ਵਾਲਿਆਂ ਨੂੰ, ਬੰਦੂਕਾਂ ਵਾਲਿਆਂ ਨੂੰ ਕੋਈ ਨੌਕਰੀ ਦੇ ਦੂਗਾ? ਜਿਹੜੀ ਫੈਕਟਰੀ ਅਗਲਾ ਉਰੇ ਲਾਵਾਂਗੇ ਤਾਂ ਜੀ ਕੱਲ ਨੂੰ ਇਕੱਠੇ ਹੋ ਕੇ ਹਰੇਕ ਚੀਜ਼ ਤੇ ਆ ਕੇ ਕਬਜ਼ਾ ਕਰ ਲੈਣਗੇ। ਹੋ ਗਈ ਇੰਡਸਟਰੀ ਸਮਿਟ ਜਿਹੜਾ ਸੀ ਦੋ ਦਿਨ ਦਾ ਹੋਣਾ ਸੀ, ਉਹ ਚੰਗਾ ਨੰਗਾ ਨਾਚ ਜਿਹੜਾ ਏ ਅੰਮ੍ਰਿਤਪਾਲ ਨੇ ਏਜੰਸੀਆਂ ਦੇ ਨਾਲ ਇਨਵੈਸਟਮੈਂਟ ਪੰਜਾਬ ਦੇ ਉਹੀ ਦੋ ਦਿਨ। ਇਹਦੇ ਪਿੱਛੇ ਕੀ ਕਾਰਨ ਆ? ਇਹ ਸਰਕਾਰ ਵੀ ਨਾਕਾਮ ਹੋਈ ਜਦੋਂ ਉਹਨੂੰ ਪਤਾ ਸੀ ਵੀ ਇਹ ਦੋ ਦਿਨ ਇਨਵੈਸਟ ਪੰਜਾਬ ਦੇ ਆ, ਇਹ ਕਿਵੇਂ ਟੈਕਲ ਕਰਨਾ ਏ, ਵੀ ਇਹ ਏਜੰਸੀਆਂ ਜਿਹੜੀਆਂ ਮੁਲਕ ਨੇ ਬਾਹਰਲੇ ਉਹ ਲੱਗਣਗੇ ਪੰਜਾਬ ਨੂੰ ਤਬਾਹ ਕਰਨ ਲਈ। ਉਹ ਦੋ ਦਿਨ ਉਹਨਾਂ ਨੇ ਕਰਤੀ। ਇੱਥੇ ਦੁਨੀਆ 'ਚ ਜਿਹੜੇ ਅਮੀਰ, ਵੱਡੇ ਤੋਂ ਵੱਡੇ ਅਮੀਰ ਉਰੇ ਫੈਕਟਰੀਆਂ ਲਾਉਣ ਆਏ ਸੀ, ਉਹ ਦੇਖ ਕੇ ਹਾਲਾਤ, ਉਹ ਤਾਂ ਜਹਾਜ਼ ਚੜ੍ਹ ਵੀ ਗਏ। ਤੁਸੀਂ ਇਨਵੈਸਟਮੈਂਟ ਭਾਲਦੇ ਹੋ, ਉਹ ਤਾਂ ਆਪਣੇ ਲੁੰਗੀ ਜਿਹੜੀ ਅਟੈਚੀ ਲੈ ਕੇ ਬੰਨ੍ਹ ਕੇ ਆਪਣੇ ਕੱਪੜੇ ਉਹ ਤਾਂ ਚਲੇ ਗਏ।
लेकिन बिट्टू जी, अगर बात करें कैप्टन अमरिंदर सिंह, पूर्व मुख्यमंत्री पंजाब, उन्होंने कहा है कि कहीं ना कहीं इसके पीछे I S I और पाकिस्तान है।
ਯਾਰ ਕੈਪਟਨ ਅਮਰਿੰਦਰ ਸਿੰਘ ਹੁੰਦੇ ਖੰਘਣ ਨਹੀਂ ਦੇਣਾ ਸੀ ਕਿਸੇ ਨੂੰ।
ਦਸ ਸਾਲ ਰਾਜ ਉਹਨਾਂ ਨੇ ਵੀ ਕੀਤਾ ਹੀ ਹੈ ਨਾ। ਕੀ ਮਜਾਲ ਸੀ ਐਸਾ ਕੋਈ ਕੋਈ ਆ ਕੇ ਉਰੇ ਵੜ ਵੀ ਜਾਵੇ। ਇਹ ਕਮਜ਼ੋਰ ਸਰਕਾਰ ਆ, ਬੋਲੀ ਜਾਂਦੇ ਆ। ਮੈਂ ਦੇਖ ਰਿਹਾ ਮਿਨਿਸਟਰ, ਕਿਸੇ 'ਚ ਹਿੰਮਤ ਨਹੀਂ ਗੀ। ਗਰੀਬ ਆਦਮੀਆਂ ਦੇ ਜ਼ਮੀਨਾਂ ਤੇ ਕਬਜ਼ੇ ਕਰਾਉਣੇ ਆ, ਉੱਥੇ ਜਾ ਕੇ ਉਹਨਾਂ ਤੋਂ ਖੋਹਣੀਆਂ ਦੋ ਦੋ ਕਿੱਲੇ। ਪਰ ਜਿਹੜੇ ਇਹੋ ਜਿਹੇ ਫਿਰਦੇ ਆ, ਇਹ ਕਈ ਮੰਤਰੀ ਨੇ ਉਹਨਾਂ ਦੇ ਜ਼ਿਲ੍ਹੇ ਦੇ ਜਿੱਥੇ ਇਹ ਕੁਝ ਹੋ ਰਿਹਾ, ਉੱਥੇ ਵੜਨ ਤਾਂ। ਇਸ ਕਰਕੇ ਬਹੁਤ ਮੈਂ ਮੈਂ ਤਾਂ ਅੱਜ ਦੁੱਖ ਨਾਲ ਕਹਿ ਰਿਹਾ ਜੀ ਗੱਲ, ਅਫਸੋਸ ਹੁੰਦਾ ਏ ਵੀ ਪੰਜਾਬੀਆਂ ਦਾ ਬਣੂਗਾ ਕੀ, ਪੰਜਾਬ ਦਾ ਬਣੂਗਾ ਕੀ। ਗੱਲ ਤਾਂ ਤਕਲੀਫ ਇਹ ਹੁੰਦੀ ਆ, ਹੋਰ ਨਹੀਂ ਕੋਈ ਕੁਛ। ਅਸੀਂ ਤਾਂ ਜੋ ਦੁੱਖ ਇਹ ਹੁੰਦਾ ਵੀ ਯਾਰ ਆਪਣੀ ਕੁਰਬਾਨੀ, ਆਪਣੀ ਸ਼ਹਾਦਤ ਦੇ ਕੇ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ ਸੀ, ਤੇ ਅੱਜ ਪੰਜਾਬੀਆਂ ਤੋਂ ਅਮਨ ਸ਼ਾਂਤੀ ਸਾਂਭ ਨਹੀਂ ਹੋ ਰਹੀ। ਅੱਜ ਪੰਜਾਬ 'ਚ ਦੁਬਾਰਾ ਅੱਗ ਲਵਾਈ ਜਾ ਰਹੀ ਹੈ। ਉਸ ਅੱਗ ਨੂੰ ਹਜੇ ਵੀ ਬਚਾ ਲਓ, ਬਚਾ ਲਓ। ਜਿਵੇਂ ਕਹਿੰਦੇ ਨੇ ਨਾ ਵੀ ਇੱਕ ਇੱਕ ਚਿੜੀ ਨੇ ਆਪਣੇ ਚੁੰਝ ਚੋਂ ਭਰ ਭਰ ਇੱਕ ਇੱਕ ਤੁਪਕਾ ਉਹਦੇ ਨਾਲ ਇਹ ਅੱਗ ਬੁਝਾਈ ਸੀ। ਤੁਸੀਂ ਅੱਗ ਲਾਉਣੀ ਬੜੀ ਸੌਖੀ ਹੈ। ਮੈਂ ਤਾਂ ਇਹੀ ਕਹਿਣਾ, ਇਹ ਅੱਗ ਨੂੰ ਬੁਝਾ ਲਓ, ਬੁਝਾ ਲਓ। ਕਿਤੇ ਵੀ ਜਦੋਂ ਕਿਰਪਾਨਾਂ, ਬੰਦੂਕਾਂ, ਗੋਲੀਆਂ ਆ, ਦੇਖ ਲਓ ਰਸ਼ੀਆ ਤੇ ਨਾਲ ਕੀ ਹੋ ਰਿਹਾ ਯੂਕਰੇਨ 'ਚ, ਦੇਖ ਲਓ ਪਾਕਿਸਤਾਨ 'ਚ ਕੀ ਹੋ ਰਿਹਾ। ਤੁਸੀਂ ਉਹ ਪੰਜਾਬ ਬਣਾਉਣਾ ਚਾਹੁੰਦੇ ਹੋ ਦੁਬਾਰਾ ਤਾਂ ਬਣਾ ਲਓ ਭਾਈ, ਉਹ ਇਹਨਾਂ ਮਗਰ ਲੱਗ ਜਾਓ। ਜਿਹੜਾ ਅਮਨ ਸ਼ਾਂਤੀ ਪੰਜਾਬ 'ਚ ਦੇਣਾ ਚਾਹੁੰਦਾ ਜਾਂ ਉਹਨਾਂ ਮਗਰ ਲੱਗ ਜਾਓ। ਗੱਲਾਂ ਤਾਂ।